ਅੱਜ ਵੀਡੀਓ ਬਾਈ ਸਾਰੀ ਆਪਣੀ ਬਾਹਰਲੀ ਚਰਾਂਦ ਤੇ ਹੋਊਗੀ, ਵੀ ਜਿਹੜੇ ਬਾਈ ਬਾਹਰ ਚਾਰਦੇ ਨੇ ਬੱਕਰੀਆਂ ਹਨਾ, ਵੀ ਉਹ ਕਿਹੜਾ ਕਿਹੜਾ ਦਰਖਤ ਕਿਹੜੇ ਕਿਹੜੇ ਸਮੇਂ ਪਾਉਂਦੇ ਨੇ, ਤੇ ਇਹ ਜਾਣਕਾਰੀ ਆਪਾਂ ਅੱਜ ਆਹ ਵੀਡੀਓ ਦੇ ਵਿੱਚ ਦਵਾਂਗੇ। ਤੇ ਪਿੰਡ ਹੈਗਾ ਬਾਈ ਮੱਲੇ ਵਾਲਾ, ਏਰੀਆ ਹੈਗਾ ਗਾ ਨਾਭਾ, ਤੇ ਬਾਈਆਂ ਦਾ ਸਵਾਗਤ ਕਰਦੇ ਆ ਆਪਣੀ ਵੀਡੀਓ ਦੇ ਵਿੱਚ, ਤੇ ਇਹੀ ਤੁਹਾਨੂੰ ਇਹ ਜਾਣਕਾਰੀ ਦੇਣਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਕੀ ਕੀ ਨਾਂ ਹੈਗਾ ਆਪਣਾ?
ਮੇਰਾ ਨਾਮ ਵੀਰੇ ਲਿਆਸ ਆ, ਮੁੰਡੇ ਦਾ ਸੁਭਾਨ ਵੀਰੇ।
ਠੀਕ ਹੈ।
ਹਾਂਜੀ ਵੀਰੇ।
ਤੇ ਬਾਈ ਕਿੰਨਾ ਕੁ ਪੁਰਾਣਾ ਕੰਮ ਆ ਬੱਕਰੀਆਂ ਵਾਲਾ?
ਸਾਡਾ ਵੀਰੇ ਚੌਥੀ ਪੀੜ੍ਹੀ ਚੱਲਦੀ ਹੈ।
ਠੀਕ ਹੈ, ਬਾਹਰ ਹੀ ਚਾਰਦੇ ਹੋ ਸ਼ੁਰੂ ਤੋਂ?
ਹਾਂ ਵੀਰੇ, ਬਾਹਰੇ ਵੀ ਚਾਰਦੇ ਆ, ਘਰੇ ਵੀ ਖੁਰਾਕ ਪਾਉਂਦੇ ਵੀਰੇ।
ਘਰੇ ਵੀ ਖੁਰਾਕ ਪਾਉਂਦੇ ਹੋ।
ਹਾਂਜੀ।
ਤੇ ਬਾਈ ਅੱਜ ਆਪਾਂ ਗੱਲ ਕਰਨੀ ਆ ਬਾਹਰਲੀ ਚਰਾਂਦ ਤੇ ਹਨਾ, ਤੇ ਤੁਹਾਡੀਆਂ ਬੱਕਰੀਆਂ ਦਾ ਸ਼ੌਂਕ ਵੀ ਕਰਾਵਾਂਗੇ ਬਾਈਆਂ ਨੂੰ, ਬੱਕਰੀਆਂ ਵੀ ਦਿਖਾਵਾਂਗੇ, ਤੇ ਇਹ ਗੱਲਬਾਤ ਵੀ ਦੱਸਿਓ ਵੀ ਕਿਹੜਾ ਦਰਖਤ ਕਿਹੜੇ ਸਮੇਂ ਪੈਂਦਾ ਹਨਾ, ਤੇ ਗੱਭਣ ਬੱਕਰੀ ਨੂੰ ਕਿਹੜਾ ਦਰਖਤ ਨਹੀਂ ਪਾਉਣਾ ਤੇ ਉਹਨੂੰ ਕਿਹੜਾ ਪਾਉਣਾਗਾ, ਤੇ ਦੁੱਧ ਵਾਲੀ ਬੱਕਰੀ ਨੂੰ ਕਿਹੜਾ ਪਾਉਣਾ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਵੀਰੇ, ਕੋਈ ਗੱਲ ਨਹੀਂ ਵੀਰੇ, ਦੱਸ ਦਿੰਦੇ।
ਇਹ ਸਾਰੀ ਗੱਲਬਾਤ ਬਾਈ ਆਹ ਵੀਡੀਓ ਦੇ ਵਿੱਚ ਕਰਿਓ, ਖੁੱਲ੍ਹ ਕੇ ਕਰਿਓ ਗੱਲ, ਤੇ ਕੋਈ ਚੀਜ਼ ਲੁਕੋ ਕੇ ਨਾ ਰੱਖਿਓ, ਕਿਉਂਕਿ ਮੈਂ ਦੇਖਿਆ ਬਾਈ ਅੱਜ ਜਿਹੜੀ ਜਿਹੜੇ ਪੁਰਾਣੇ ਨੇ ਬੰਦੇ ਉਹ ਦੱਸਦੇ ਨਹੀਂ ਹੈਗੇ ਤਜਰਬੇ, ਉਹ ਕਹਿ ਦਿੰਦੇ ਆ ਅਸੀਂ ਤਾਂ ਐਂ ਕਿਤੇ ਕੀਤੀ ਨਹੀਂ,
ਹਾਂਜੀ ਹਾਂਜੀ, ਨਾ ਨਾ, ਖੁੱਲ੍ਹ ਕੇ ਕਰਾਂਗੇ ਬਾਈ ਗੱਲ ਪੂਰੀ। ਨਹੀਂ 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 ਬਾਈ,
ਨਹੀਂ ਨਹੀਂ ਵੀਰੇ, ਨਹੀਂ ਨਹੀਂ
ਉਹ ਗੱਲਾਂ ਲੁਕੋ ਲੈਂਦੇ ਨੇ।
ਆਪਾਂ ਸਾਰੀ ਗੱਲ ਖੁੱਲ੍ਹ ਕੇ ਦੱਸਾਂਗੇ।
ਵੀਰੇ, ਸਾਰਾ ਕੁਝ ਦੱਸਾਂਗੇ।
ਠੀਕ ਹੈ, ਲੈ ਪਹਿਲਾਂ ਬਾਈ ਬੱਕਰੀਆਂ ਤੋਂ ਸ਼ੁਰੂ ਕਰਦੇ ਆ, ਤੁਹਾਨੂੰ ਇਹ ਗੱਲ ਦੱਸਦੇ ਆ। ਤੇ ਬਾਈ ਆ ਬੱਕਰੀਆਂ ਕਿਹੜੀ ਲਾਈਨ ਦੀਆਂ ਚੱਲਦੀਆਂ ਨੇ ਆਪਣੇ ਕੋਲੇ?
ਇਹ ਵੀਰੇ ਆਪਣੇ ਘਰ ਦੀ ਬਲੱਡ ਲਾਈਨ ਹੈ ਵੀਰੇ ਇਹ।
ਠੀਕ ਹੈ।
ਇਹਦਾ ਬਾਪ ਸੀ ਜਿਹੜਾ ਉਹ ਗੁਜ਼ਰ ਗਿਆ ਸੀ।
ਹੂੰ,
ਇਹ ਆਪਣੇ ਘਰ ਦੀ ਨੇ ਵੀਰੇ। ਉਹ ਬੱਚਾ ਬਹੁਤ ਚੰਗਾ ਸੀ, ਉਹ ਰਹੀ ਸਾਲ ਕਾ।
ਇਹ ਸਾਲ ਕੀ ਰਿਹਾ?
ਹਾਂ, ਉਹਦੀ ਬਲੱਡ ਲਾਈਨ ਹੈ ਵੀਰੇ।
ਠੀਕ ਹੈ।
ਲੋਹੀਆਂ ਬੱਕਰਾ ਵੀ ਲੋਹਾ ਸੀ, ਇਹ ਗਾਂ ਪੱਠਾਂ ਵੀ ਉਹਨਾਂ ਦੀ ਨੇ ਵੀਰੇ।
ਹੂੰ, ਤੇ
ਬਾਕੀ ਆਪਣੀਆਂ ਸਾਰੀਆਂ ਘਰ ਦੀਆਂ ਬੱਕਰੀਆਂ ਨੇ ਬਾਈ, ਲਾ ਵਾਢਿਓ।
ਘਰ ਦੀ ਨੇ ਵੀਰੇ, ਜਿੰਨੀਆਂ ਵੀ ਦਿਖਾਵਾਂਗੇ ਆਪਾਂ ਘਰ ਦੀਆਂ ਦਿਖਾਵਾਂਗੇ।
ਠੀਕ ਹੈ, ਕੋਈ ਬਾਹਰੋਂ ਪਰਚੇਜ ਨਹੀਂ ਕੀਤੀ।
ਨਹੀਂ ਨਹੀਂ ਵੀਰੇ, ਜਿਹੜੀ ਕੋਈ ਐਂ ਉਹ ਲੈ ਲੂ ਕੇ ਵੇਚ ਲੈਂਦੇ ਆ, ਕਿ ਘਰੇ ਰੱਖਣ ਨੂੰ ਨਹੀਂ ਕੋਈ ਲੈਂਦੇ।
ਤੇ
ਇੱਕ ਅੱਧੀ ਕੋਈ ਚੰਗੀ ਬਾਹਲੀ ਲੱਗੇ ਉਹ ਲੈ ਲੈਂਦੇ ਆ ਘਰੇ ਰੱਖਣ ਨੂੰ।
ਜਿਵੇਂ ਬਾਈ ਬਲੱਡ ਲਾਈਨਾਂ ਚੱਲਦੇ ਨੇ ਨਾ, ਰੱਬੋ ਵਾਲੀ ਹੋ ਗਈ ਜਾਂ ਹੋਰ ਬਲੱਡ ਲਾਈਨਾਂ ਹੋ ਗਈਆਂ, ਜ਼ਿਆਦਾਤਰ ਤਾਂ ਮੈਂ
ਹਾਂ ਹਾਂ ਵੀਰੇ,
ਹਾਂਜੀ ਵੀਰੇ।
ਰੱਬੋ ਵਾਲਿਆਂ ਦੀ ਬਣਾਈ ਆ ਕਿਉਂਕਿ ਦੁੱਧ ਨੂੰ ਚੰਗੀਆਂ ਨੇ,
ਹਾਂਜੀ ਵੀਰੇ,
ਹਾਂ ਹਾਂ ਵੀਰੇ।
ਤੇ ਵੀ ਉਹ ਉਹ ਉਹਨਾਂ ਦੇ ਖਾਨਦਾਨ ਚੋਂ ਹੈਗਾ ਕੋਈ ਇਹਨਾਂ ਨਾਲ?
ਨਹੀਂ ਵੀਰੇ, ਉਹਨਾਂ 'ਚ ਕੋਈ ਨਹੀਂ ਵੀਰੇ,
ਇਹ ਤਾਂ ਵੀਰੇ ਘਰ ਦੇ ਨੇ ਆਪਣੀਆਂ,
ਉਹਨਾਂ ਚੋਂ ਨਹੀਂ, ਤੁਹਾਡੇ ਘਰ ਦੀ ਹੈ, ਤੁਹਾਡੇ ਘਰ ਦੇ
ਆਪਣੇ ਘਰ ਦੀ ਨੇ।
ਜਿੰਨਾ ਵੀ ਸਾਰਾ ਮਾਲ ਖੜਾ ਆਪਣੇ ਘਰ ਦੀਆਂ ਪੱਠਾ ਤਿਆਰ ਕਰੀਆਂ ਹੋਈਆਂ ਨੇ।
ਨੇ। ਹੂੰ, ਤੇ ਬਾਈ ਤੁਹਾਡੇ ਲਵੇ ਜਿਹੜੀ ਆ ਬੱਕਰੀ ਬਾਈ ਫੜੀ ਖੜਾ, ਤੁਹਾਨੂੰ ਇਹਦੇ ਬਾਰੇ ਦੱਸ ਦਈਏ। ਜਿਵੇਂ ਬਾਈ ਮੀਣੀ ਮੱਝ ਦੇ ਸਿੰਗ ਹਿਲਦੇ ਹੁੰਦੇ ਆ ਨਾ, ਵੀ ਉਹਨੂੰ ਪਿਓਰ ਮੰਨਿਆ ਜਾਂਦਾ ਹੁੰਦਾ ਸੀ ਮੀਣੀ ਮੱਝ ਦੇ ਵਿੱਚ, ਤਾਂ ਐਵੇਂ ਆ ਬੱਕਰੀ ਦੇ ਸਿੰਗ ਹਿਲਦੇ ਆ ਬਾਈ। ਹਲਾਈ ਸਿੰਗ ਇਹ ਟੁੱਟਦੇ ਤਾਂ ਨਹੀਂ?
ਲੈ ਨਹੀਂ ਵੀਰੇ ਨਹੀਂ, ਜਿੱਧਰ ਨੂੰ ਮਰਜ਼ੀ ਹਲੇ ਚੱਲ।
ਅੱਛਾ ਠੀਕ ਹੈ। ਤੇ ਜਿਵੇਂ ਬਾਈ ਮੀਣੀ ਮੱਝ ਹੁੰਦੀ ਸੀ ਆਪਣੇ ਨਾ, ਵੀ ਉਹਨੂੰ ਕਹਿੰਦੇ ਹੁੰਦੇ ਸੀ ਵੀ ਇਹ ਪਿਓਰ ਦੇਖਣੀ ਆ ਤਾਂ ਉਹਦੇ ਸਿੰਗ ਹਿਲਦੇ ਹੋਣੇ ਚਾਹੀਦੇ ਆ,
ਹਾਂਜੀ ਵੀਰੇ।
ਹਾਂਜੀ।
ਤਾਂ ਇਹਦੇ ਸਿੰਗ ਵੀ ਮੀਣੀ ਮੱਝ ਵਾਂਗੂ ਮੁੜਦੇ ਨੇ ਤੇ ਬਾਕੀ ਹਿਲਦੇ ਵੀ ਨੇ। ਬਾਈ ਦੁੱਧ ਨੂੰ ਕਿਵੇਂ ਆ ਇਹ?
ਦੁੱਧ ਨੂੰ ਵੀਰੇ ਤੁਹਾਨੂੰ ਅਸੀਂ ਆਪਣੇ ਹੱਥੀਂ ਪੰਜ ਕਿਲੋ ਚੋਇਆ ਵੀਰੇ।
ਪੰਜ ਕਿੱਲੋ।
ਹਾਂਜੀ ਵੀਰੇ।
ਠੀਕ ਹੈ, ਵੀ ਇਹਨਾਂ 'ਚ ਵੀ ਇਹ ਚੀਜ਼ ਹੈਗੀ ਆ ਨਾ, ਵੀ ਜੇ ਸਿੰਗ ਹਿਲਦੇ ਨੇ ਵੀ ਦੁੱਧ ਵਾਲੀ ਚੀਜ਼ ਹੈ।
ਹਾਂ ਵੀਰੇ, ਹਾਂ ਹਾਂ ਹੈਗੀ ਹੈਗੀ।
ਠੀਕ ਹੈ। ਇਹਦਾ ਹਾਈਟ ਕਿੰਨੀ ਹੋਈ ਇਹਦੀ?
ਹੈਡ ਵੀਰੇ ਉਨਤਾਲੀ ਇੰਚ ਆ।
ਉਨਤਾਲੀ ਇੰਚ।
ਹਾਂਜੀ ਵੀਰੇ।
ਠੀਕ ਹੈ। ਕਿੰਨਵੇਂ ਸੂਏ ਆ ਬਾਈ ਇਹਦੇ ਬੱਚੇ?
ਇਹ ਤੀਜੇ ਸੂਏ ਵੀਰੇ। ਬੱਚੇ ਦੇ ਵੀਰੇ ਆ ਖੜੇ ਆ ਦੋ ਇਸ ਵਾਰ ਦੇ।
ਆਹ ਆਹ ਪੱਠਾ ਇੱਕ ਬਈ, ਇੱਕ ਦਾ
ਇੱਕ ਆਹ ਡੱਬਾ ਜਿਹਾ ਜਿਹੜਾ,
ਇੱਕ ਆਹ ਤੀ ਵੀਰੇ ਬੱਚਾ ਦਾ।
ਬੱਕਰਾ।
ਹੂੰ, ਇਹ ਬਾਈ ਨਾਗਰੇ ਚ ਆ ਗਏ ਕਿ ਡੱਬੇ ਚ ਆ ਗਏ?
ਇਹ ਵੀਰੇ ਕਾਲੇ ਡੱਬੇ ਆ ਗਏ ਇਹ।
ਕਾਲੇ ਡੱਬੇ ਹਨਾ ਉਹ।
ਹਾਂ ਵੀਰੇ, ਹੈਗੇ ਯਾਨੀ ਕਿ ਨਾਗਰੇ ਡੱਬਿਆਂ ਚ ਹੀ ਨੇ।
ਹਾਂ, ਜਿਵੇਂ ਮੈਂ ਕਿਹਾ ਵੀ ਉਹਨਾਂ ਲਵੇ ਨੇ ਆਪਣੇ ਬਾਗ ਲਵੇ ਹੋ ਗਈ,
ਹਾਂਜੀ ਵੀਰੇ।
ਹਾਂ ਵੀਰੇ, ਹਾਂ ਹਾਂ, ਉਹੀ ਲਾਈਨ ਚੋਂ ਆਉਂਦੇ ਨੇ ਵੀਰੇ ਬੱਚੇ ਇਹ।
ਸਫੀ ਲਵੇ ਹੋ ਗਈ, ਆ ਇਹਨਾਂ ਜਾਨ ਵਰਗਿਆਂ ਕੋਲ ਹੋ ਗਈ, ਭੁੱਟੋ ਵਾਲਿਆਂ ਕੋਲ ਹੋ ਗਈ ਹਨਾ, ਵੀ ਉਹ ਬਰੀਡ ਦੇ ਬੱਚੇ ਨੇ ਇਹ, ਮੰਨ ਕੇ ਚੱਲੋ।
ਹਾਂ ਜਾਂ ਉਹਨਾਂ ਦੇ ਹੋ ਗਏ ਵੀਰੇ, ਰਫੀ
ਹਾਂਜੀ ਵੀਰੇ।
ਫਿਰ ਇਹ ਰੱਖਣਾ ਬਾਈ ਮੇਮਣਾ ਗਾਹਾਂ ਨੂੰ।
ਹਾਂ ਵੀਰੇ, ਰੱਖਿਆ ਬੱਚਾ ਆਪਣਾ।
ਤੇ ਇੱਕ ਪਾਠਾ ਹੈ,
ਹਾਂਜੀ, ਇਹ ਭੈਣ ਭਰਾ ਨੇ ਬਾਈ।
ਹਾਂ ਵੀਰੇ, ਇੱਕ ਪੱਟ
ਭੈਣ ਭਰਾ ਨੇ ਦੋ ਦਿੱਤੇ ਸੀ।
ਤਿੰਨ ਤੇ ਵੀਰੇ ਕਿਹਨਾਂ ਨਾਲ ਦਾ ਮਰ ਗਿਆ ਸੀ।
ਅੱਛਾ, ਤੇ ਦੁੱਧ ਨੂੰ ਬਾਈ ਕਹਿੰਦੇ ਪੰਜ ਕਿਲੋ ਆ। ਵਿੱਚ ਬਾਈ ਮੰਨਦੇ ਨਹੀਂ ਹੁੰਦੇ ਯਾਰ ਹਨਾ ਬਾਈ, ਜਿਨ੍ਹਾਂ ਦੀਆਂ ਬੱਕਰੀਆਂ ਚਲੋ ਰੱਖੀਆਂ ਨੇ, ਪਤਾ ਨਹੀਂ ਉਹਨਾਂ ਦੀਆਂ ਨਾ ਰੱਖੀਆਂ ਨੇ, ਜਿਹੜੇ ਕਮੈਂਟ ਕਰਦੇ ਹੁੰਦੇ ਆ ਵੀ ਬੱਕਰੀ ਇੰਨਾ ਦੁੱਧ ਨਹੀਂ ਦਿੰਦੀ।
ਦੰਦੀਆਂ ਨਹੀਂ ਵੀਰੇ, ਸਾਰੀਆਂ ਨਹੀਂ ਦੰਦੀਆਂ ਹੁੰਦੀਆਂ, ਕਿ ਕੋਈ ਹੁੰਦੀਆਂ ਮਾਲ 'ਚ ਪੰਜ ਚਾਰ ਪਸ਼ੂ ਹੁੰਦੇ ਨੇ।
ਹੂੰ। ਕਿੰਨਾ ਮਾਲ ਆ ਬਾਈ ਆਪਣੇ ਲਵੇ ਸਾਰਾ
ਮਾਲ ਹੈਗਾ ਵੀਰੇ ਪੰਜਾਹ ਪਚਵੰਜਾ ਪਸ਼ੂ ਨੇ ਛੋਟੇ ਵੱਡੇ,
ਹੁਣ? ਪੰਜਾਹ ਪਚਵੰਜਾ ਚੋਂ ਕਿੰਨੀਆਂ ਇੰਨੇ ਦੁੱਧ ਵਾਲੀਆਂ ਨੇ?
ਚਾਰ ਪੰਜ ਨੇ।
ਚਾਰ ਪੰਜ ਨੇ ਬਾਈ। ਆਹ ਗੱਲ ਹੁੰਦੀ ਆ ਵੀ ਮਾਲ 'ਚ ਚਾਰ ਪੰਜ ਪਸ਼ੂ ਹੁੰਦੇ ਆ ਜਿਹੜੇ ਚੰਗੇ ਦੁੱਧ ਵਾਲੇ ਹੁੰਦੇ ਆ, ਬਾਕੀ ਐਵਰੇਜ ਕਿੰਨੀ ਆ ਦੁੱਧ ਦੀ?
ਬਾਕੀ ਵੀਰੇ ਕੋਈ ਢਾਈ ਕਿਲੋ, ਕੋਈ ਤਿੰਨ, ਕੋਈ ਸਾਢੇ ਤਿੰਨ, ਹਾਂ ਚਾਰ ਪੰਜ ਕਿਲੋ ਵੀਰੇ ਕੋਈ ਉਹ ਕੱਢਦੀ ਜਿਹੜੀ ਕੋਈ ਚੰਗੀ ਆ, ਵਧੀਆ ਬਰੀਡ ਦੀ ਆ, ਚੰਗੀ ਬਲੱਡ ਲਾਈਨ ਚ ਉਹੀ ਕੱਢੂ ਵੀਰੇ।
ਵੀ ਬਸ ਇੱਥੇ ਕੁ ਤੱਕ ਢਲੀ ਜਾਂਦਾ ਹਨਾ। ਹੂੰ, ਠੀਕ ਹੈ। ਤੇ ਜਿਹੜੀ ਆ ਦੂਜੀ ਬੱਕਰੀ ਆ ਬਾਈ ਲੋਹੀ, ਇਹਦੇ ਬਾਰੇ ਦੱਸਿਓ।
ਇਹ ਵੀ ਬਾਈ ਕਾਠਾ ਪੱਠ ਆਪਣੇ ਘਰ ਦੀ ਵੀ ਆ।
ਠੀਕ ਹੈ।
ਹਾਂਜੀ ਵੀਰੇ, ਇਹ ਵੀ ਆਪਣੇ ਦੂਜੇ ਸੂਏ ਸੂਈ ਹੋਈ ਆ ਪੱਠ।
ਹੂੰ,
ਹਾਂਜੀ, ਤੇ ਇਹ ਵੀ ਦੁੱਧ ਨੂੰ ਬੜੀ ਚੰਗੀ ਆ।
ਠੀਕ ਹੈ।
ਇਸ ਲਈ ਆਪਾਂ ਚਾਰ ਪੰਜ ਕਿਲੋ ਦੁੱਧ ਚੋਇਆ ਆਪਦੇ ਹੱਥੀਂ ਪੂਰਾ।
ਤੇ ਜਿਹੜੀਆਂ ਬਾਈ ਜਿਵੇਂ ਗੱਭਣ ਬੱਕਰੀਆਂ ਹੁੰਦੀਆਂ ਨੇ ਹਨਾ, ਤਾਂ ਜਿਹੜੇ ਬੰਦੇ ਅਣਜਾਣ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨੂੰ ਕੀ ਪਾਉਣਾਗਾ ਬਾਹਰਲੀ ਚਰਾਂਦ 'ਚ ਹਨਾ। ਕਈ ਵਾਰੀ ਕੋਈ ਗਰਮ ਚੀਜ਼ ਪਾ ਦਿੰਦੇ ਆ। ਤੇ ਇਹ ਦੱਸੋ ਪਹਿਲਾਂ ਤਾਂ ਦਰਖਤ ਗਰਮ ਕਿਹੜੇ ਕਿਹੜੇ ਹੁੰਦੇ ਆ ਬਾਈ ਜਿਹੜੇ ਗਰਮੀਆਂ 'ਚ ਨਹੀਂ ਪਾਉਣੇ ਚਾਹੀਦੇ?
ਗਰ ਗਰਮ
ਨਾਲ ਦੀ ਨਾਲ ਬਾਈ ਬਾਈਆਂ ਦੀਆਂ ਬੱਕਰੀਆਂ ਦੇਖੀ ਚੱਲਿਓ ਤੇ ਗੱਲਬਾਤ ਸੁਣੀ ਚੱਲਿਓ ਸਾਰੀ ਵੀਡੀਓ ਬੜੇ ਕੰਮ ਦੀ ਆ ਤੁਹਾਡੇ ਲਈ।
ਲਿਆ ਜੀ ਪੱਠਾਂ ਉਧਰ।
ਤੇ ਬਾਈ ਕਿਹੜੀ ਚੀਜ਼ ਗਰਮ ਹੁੰਦੀ ਆ ਗਰਮੀਆਂ ਦੇ ਵਿੱਚ ਜਿਹੜੀ ਇਹਨਾਂ ਨੂੰ ਨਹੀਂ ਪਾਉਣੀ ਬਾਹਰਲੀ ਚਰਾਂਦ 'ਚ?
ਗਰਮ ਤਾਂ ਵੀਰੇ ਜਿਵੇਂ ਪਿੱਪਲ ਆ, ਬਰੋਟਾ, ਇਹ ਨਹੀਂ ਆਪਾਂ ਗਰਮੀ 'ਚ ਪਾ ਸਕਦੇ।
ਹੂੰ
ਗਰਮੀ 'ਚ ਜਿਵੇਂ ਡੇਕ ਹੋ ਗਈ, ਹੋਰ ਸਮਾਨ ਹੋ ਗਿਆ, ਕੋਈ ਤੂਤ ਵਗੈਰਾ ਹੈ, ਤੂਤ ਵੀ ਯਾਨੀ ਕਿ ਗਰਮੀ ਹੁੰਦਾ ਵੀ ਘੱਟੇ ਪਾਵੇ।
ਹੂੰ
ਅਸਲੀ ਖੁਰਾਕ ਤਾਂ ਨਹੀਂ ਵੀਰੇ ਗਰਮੀ 'ਚ ਡੇਕ ਆ।
ਅੱਛਾ, ਜਿਹੜੀ ਗੱਭਣ ਬੱਕਰੀ ਹੁੰਦੀ ਆ ਵੀ ਉਹਨੂੰ ਕੱਲੀ ਡੇਕ ਤੇ ਰੱਖੋ ਹੈ।
ਹਾਂ ਹਾਂ ਵੀਰੇ, ਚਾਹੇ ਗੱਭਣਾ ਚਾਹੇ ਫੰਡਰਾ, ਗਰਮੀ 'ਚ ਤਾਂ ਵੀ ਡੇਕ ਡੂਕੇ ਪਾਵੇ ਜ਼ਿਆਦਾਤਰ ਇਹਨਾਂ ਨੂੰ।
ਹੂੰ,
ਸਿਆਲ 'ਚ ਜਿਹੜਾ ਕੋਈ ਮਰਜ਼ੀ ਪਿੱਪਲ ਬਰੋਟਾ ਜਿਹੜਾ ਕੋਈ ਮਰਜ਼ੀ ਪਾਈ ਜਾਵੇ।
ਜ਼ਿਆਦਾਤਰ ਹੋ ਗਿਆ
ਠੀਕ ਹੈ।
ਹਾਂਜੀ ਵੀਰੇ,
ਵੀ ਗੱਭਣ ਬੱਕਰੀ ਨੂੰ ਤਾਂ ਜ਼ਿਆਦਾਤਰ ਵੀ ਡੇਕ ਹੀ ਪਾਓ ਹੈ। ਤੂਤ ਵੀ ਗਰਮ ਆ।
ਹਾਂ ਵੀਰੇ, ਹਾਂ ਤੂਤ ਵੀ ਵੀਰੇ ਗਰਮ ਹੈ, ਤੂਤ ਵੀ ਜਾ ਕੇ ਕਿਤੇ ਅੱਸੂ ਉੱਸੂ 'ਚ ਜਾ ਕੇ ਕੰਮ ਕਰਦਾ ਵੀਰੇ। ਜਦ ਠੰਡ ਉਤਰੇ ਆਉਂਦੀ ਆ, ਹੁਣ ਤਾਂ ਜਿਵੇਂ ਹਾੜ ਸਾਉਣ ਦੇ ਮਹੀਨੇ ਦਾ ਵੀਰੇ ਗਰਮ ਹੀ ਹੁੰਦਾ।
ਹੂੰ, ਠੀਕ ਹੈ। ਤੇ ਜਿਹੜੀ ਬੱਕਰੀ ਦੁੱਧ ਦਿੰਦੀ ਆ, ਵੀ ਤਾਜ਼ੀ ਸੂਈ ਹੋਈ ਆ ਦੁੱਧ ਦਿੰਦੀ ਆ, ਉਹਨੂੰ ਕਿਹੜਾ ਦਰਖਤ ਪਾਉਣਾ ਚਾਹੀਦਾ ਬਾਹਰੋਂ?
ਹਾਂਜੀ ਹਾਂ ਵੀਰੇ, ਦਰਖਤ ਦਾ ਵੀਰੇ ਦੇਖਣਾ ਸਾਰੀਆਂ ਸੇਮ ਹੀ ਹੁੰਦੇ ਨੇ।
ਹੂੰ,
ਜਾਣੀ ਕਿ ਵੀ ਜਿਹੜੀ ਗੱਬਾ ਸੂਈ ਹੋਈ ਬੱਕਰੀ ਹੁੰਦੀ ਆ, ਇਹਨੂੰ ਥੋੜਾ ਜਿਹਾ ਵੀ ਪੰਜ ਚਾਰ ਦਿਨ ਕੋਈ ਵੀ ਸੂੰਦੀ ਆ ਬੱਕਰੀ ਨੂੰ ਨਾਰਮਲ ਖੁਰਾਕ ਰੱਖੇ ਵੀਰੇ।
ਠੀਕ ਹੈ।
ਹਾਂ, ਘਰੇ ਦਾਣੇ ਦੂਣੇ ਵੀ ਘੱਟ ਪਾਉਣੇ ਚਾਹੀਦੇ ਵੀਰੇ ਹੋਰ ਨਾਲੋਂ, ਇਹ ਤਾਜ਼ੀ ਬੱਕਰੀ ਨੂੰ ਖਰਾਬ ਕਰਦੇ ਆ ਜ਼ਿਆਦਾ ਦਾਣੇ ਵੀਰੇ।
ਹੂੰ, ਅੱਛਾ, ਠੀਕ ਹੈ।
ਹਾਂ ਵੀਰੇ,
ਤੇ ਬਾਹਰ ਬਈ ਦਰਖਤ ਨੂੰ ਆਪਾਂ ਇੱਕ ਤਾਂ ਡੇਕ ਹੋ ਗਈ ਤੇ ਅਰਜਨ ਹੋ ਗਿਆ ਨਾ।
ਹਾਂ ਵੀਰੇ, ਅਰਜਨ ਹੋ ਗਿਆ, ਤੂਤ ਨਹੀਂ ਵੀਰੇ ਨਹੀਂ, ਸਿਆਲ 'ਚ ਲੋਟ ਰਹਿੰਦਾ ਵੀਰੇ ਅਰਜਨ ਵੀ।
ਅਰਜਨ ਠੀਕ ਆ ਬਈ ਇਹਨਾਂ ਲਈ?
ਜਿਵੇਂ ਆ ਪਿੱਪਲ ਹੋ ਗਿਆ,
ਹੂੰ,
ਪਿੱਪਲ ਬਰੋਟਾ ਅਰਜਨ ਵੀਰੇ ਸਿਆਲ 'ਚ ਠੀਕ ਰਹੂਗਾ ਵੀਰੇ, ਇਹ ਸਿਆਲੂ ਖੁਰਾਕ ਆ।
ਅਰਜਨ, ਇਹ ਸਿਆਲੂ ਖੁਰਾਕ ਆ ਬਾਈ।
ਠੀਕ ਹੈ।
ਜਿਵੇਂ ਆਹ ਜੇਠ ਹਾੜੇ ਦਿਨ ਆ ਗਏ ਆਪਣੇ।
ਗਰਮੀ 'ਚ ਤਾਂ ਜ਼ਿਆਦਾਤਰ ਵੀਰੇ ਬਾਹੀ ਡੇਕ ਡੂਕ ਮਾੜੀ ਮੋਟੀ ਆ, ਕੋਈ ਕੱਖਾਂ ਕੁੱਖਾਂ ਦੇ ਵਾਹਣ ਚਾਰ ਲਏ, ਇਹੀ ਚੀਜ਼ ਆ ਵੀਰੇ ਅਸਲੀ ਖੁਰਾਕ ਦੀ ਗਰਮੀ 'ਚ।
ਹੂੰ, ਜਿਹੜੀ ਸਿਆਲਾਂ ਵਾਲੀ ਖੁਰਾਕ ਆ ਉਹ ਹੈਗੀ ਅਰਜਨ,
ਹਾਂ, ਪਿੱਪਲ, ਬਰੋਟਾ, ਬੇਰੀ, ਕਿੱਕਰ ਵੀਰੇ ਇਹ ਸਮਾਨ ਹੈ ਇਹਦੀ।
ਇਹ ਇਹ ਸਿਆਲਾਂ ਸਿਆਲੂ ਖੁਰਾਕ ਆ।
ਹਾਂ ਵੀਰੇ, ਹਾਂ ਡੇਕ ਆ ਜ਼ਿਆਦਾਤਰ ਤਾਂ ਵੀਰੇ, ਹੋਰ ਤਾਂ ਹੈ ਨਹੀਂ ਗਰਮੀ 'ਚ ਨੂੰ ਐਡਾ ਖਾਣ ਨੂੰ ਯਾਰ ਕੁਛ।
ਗਰਮੀਆਂ ਦੇ ਵਿੱਚ ਤਾਂ ਕੱਲੀ ਹਾਂ ਵੀ ਜਾਂ ਥੱਲੋਂ ਮਾੜਾ ਮੋਟਾ ਨਾ।
ਹਾਂ ਵੀਰੇ, ਹਾਂ ਇਹ ਆ ਮਾੜਾ ਮੋਟਾ ਵੀਰੇ ਗਰਮੀ 'ਚ ਜੰਤਰ ਜੰਤਰ ਬੀਜਿਆ ਹੁੰਦਾ, ਉਹ ਲੋਟ ਰਹਿੰਦਾ ਵੀਰੇ।
ਹੂੰ, ਠੀਕ ਹੈ। ਤੇ ਬਾਈ ਇਹ ਸਾਰੀਆਂ ਤਾਹਾਂ ਕਿਉਂ ਖੜੀਆਂ ਨੇ ਬੱਕਰੀਆਂ?
ਇਹ ਵੀਰੇ ਮੀਂਹ ਪਿਆ ਕਰਕੇ ਥੱਲੇ ਗਿੱਲਾ ਯਾਰ, ਗਿੱਲੇ 'ਚ ਔੜ 'ਚ ਰਹਿ ਕੇ ਖੁਸ਼ ਆ ਜਾਤ।
ਅੱਛਾ,
ਹਾਂ, ਔੜ ਭਾਲਦੀ ਹੁੰਦੀ ਆ ਬੱਕਰੀ।
ਤੇ ਵੀ ਔੜ ਚ ਰਹਿ ਕੇ ਖੁਸ਼ ਆ ਇਹ।
ਹਾਂ, ਜਿੰਨਾ ਵੀਰੇ ਔੜ ਪਊਗੀ ਉਨੀ ਸਹੀ ਰਹਿੰਦੀ ਆ ਇਹ।
ਕਿਵੇਂ?
ਜਿਵੇਂ ਔੜ ਪਊਗੀ ਜਿੰਨੀ ਵੀਰੇ ਉਨੀ ਸਹੀ ਰਹਿੰਦੀ ਆ ਇਹ।
ਔੜ ਕਿਹਨੂੰ ਕਹਿੰਦੇ ਹੋ ਬਾਈ ਤੁਸੀਂ?
ਔੜ ਵੀ ਜਾਣੀ ਕਿ ਮੀਂਹ ਨਾ ਪਵੇ, ਲੰਬੀ ਔੜ ਪੈ ਜੇ ਵੀਰੇ।
ਹੂੰ। ਫਿਰ ਜੇ ਬਾਈ ਮੀਂਹ ਨਾ ਪਵੇ ਫਿਰ ਇਹਨਾਂ ਨੂੰ ਖਾਣ ਪੀਣ ਨੂੰ ਨਹੀਂ ਹੁੰਦਾ ਬਾਹਰੇ ਕਹਿੰਦੇ ਕੁਛ?
ਲਾ ਲਓ ਜਿਵੇਂ ਆਪਣੇ ਕਣਕਾਂ ਦੇ ਵੱਢ ਆਉਂਦੇ ਨੇ,
ਖਾਣ ਪੀਣ ਨੂੰ ਤਾਂ ਵੀਰੇ ਭੁੱਖੀ ਸਾਰ ਲੂ, ਪਰ ਗਿੱਲਾ ਨਹੀਂ ਚੱਲਦੀ।
ਅੱਛਾ, ਠੀਕ ਹੈ।
ਹਾਂ ਵੀਰੇ,
ਇੱਕ ਇਹਨੂੰ ਬਈ ਸਾਰਿਆਂ ਨਾਲੋਂ ਵੱਧ ਜਿਵੇਂ ਆਪਣੇ ਨਾਲ ਹੁਣ ਚੱਲਦੇ ਨੇ ਸਾਉਣ ਭਾਦੋਂ ਦੇ ਦਿਨ ਚੱਲਦੇ ਨੇ ਹਨਾ, ਹੁਣ ਮੱਛਰ ਮੱਖੀ ਦਾ ਮੌਸਮ ਆ, ਵਿੱਚ ਬਾਈ ਕਹਿੰਦੇ ਸਾਡੀਆਂ ਬੱਕਰੀਆਂ ਲਿੱਸੀਆਂ ਕਾਹਤੋਂ ਹੋਈ ਜਾਂਦੇ ਨੇ, ਅਸੀਂ ਖੁਰਾਕ ਵੀ ਬਹੁਤ ਪਾਉਣੇ ਆ।
ਹੂੰ ਹੂੰ ਹੂੰ। ਹਾਂ,
ਜ਼ਿਆਦਾਤਰ ਨਾ ਦਿਨਾਂ 'ਚ ਆ ਕੇ ਬੱਕਰੀ ਨੂੰ ਆਰਾਮ ਵੱਧ ਚਾਹੀਦਾ ਬਾਈ, ਬਾਹਰ ਵੀ
ਠੀਕ ਹੈ।
ਆਰਾਮ ਜ਼ਰੂਰੀ ਹੈ ਵੀਰੇ ਜ਼ਿਆਦਾਤਰ।
ਜਾਂ ਘਰੇ ਵੀ।
ਹੂੰ।
ਆਹ ਦਿਨਾਂ 'ਚ ਬੱਕਰੀ ਬਾਈ ਭੁੱਖ ਥੋੜ੍ਹੀ ਜਿਹੀ ਕੱਟ ਲੂਗੀ, ਪਰ ਬੇਆਰਾਮੀ ਨਹੀਂ ਕੱਟ ਸਕਦੀ ਹੁੰਦੀ। ਇਸ ਕਰਕੇ ਵਿੱਚ ਪਾਲੀਆਂ ਬਹੁਤ ਬੱਕਰੀਆਂ ਲਿੱਸੀਆਂ ਹੋ ਜਾਂਦੀਆਂ ਨੇ ਹਨਾ।
ਠੀਕ ਹੈ। ਹਾਂ ਹਾਂ।
ਜਿਵੇਂ ਰਾਤ ਨੂੰ ਯਾਰ ਮੱਛਰ ਸਤਾਈ ਜਾਂਦਾ, ਦਿਨੇ ਮੱਖ, ਥੱਲੋਂ ਗਿੱਲਾ ਹਨਾ, ਪਸ਼ੂ ਬੈਠਣ ਕਿੱਥੇ?
ਹੂੰ।
ਚਲੋ ਜਦੋਂ ਆਪਾਂ ਨੂੰ ਘਰੋਂ ਬੱਕਰੀਆਂ ਖੋਲ੍ਹਦੇ ਹਾਂ ਬਾਹਰ ਨਾ, ਪਹਿਲਾਂ ਬੱਕਰੀਆਂ ਨੂੰ ਜਾ ਕੇ ਕਹੇ ਸੁੱਕੀ ਜਗ੍ਹਾ 'ਤੇ ਦੋ ਢਾਈ ਘੰਟੇ ਵਧੀਆ ਬਹਿ ਜਾਣ ਬੱਕਰੀਆਂ।
ਠੀਕ ਹੈ। ਹੂੰ।
ਜਦ ਬੱਕਰੀਆਂ
ਠੀਕ ਹੈ।
ਚੋਗਣਾ ਦਾ ਵੀਰੇ ਨਾ ਹਿਸਾਬ ਨਹੀਂ ਆਵਾਜ਼ ਯਾਰ, ਦੋ ਤਿੰਨ ਘੰਟੇ।
ਬਹਿ ਕੇ ਐਨ ਆਪਦੀ ਨੀਂਦ ਪੂਰੀ ਕਰਕੇ ਉੱਠ ਖੜੀਆਂ ਨੇ, ਆਪੇ ਰੱਜ ਲੈਣਾ ਫਿਰ। ਚਾਹੇ ਫਿਰ ਜਿੱਥੇ ਮਰਜ਼ੀ ਲਾ ਲਓ ਨਾ, ਕੋਈ ਕੱਖਾਂ ਦੇ ਵਧੀਆ ਬਾਣ 'ਚ ਜਾ ਕੇ ਡੇਕ ਡੂਕ ਵੱਢ ਲਓ ਨਾ, ਚਾਹੇ ਜਿਵੇਂ ਪਾਲੀਆਂ ਨੂੰ ਸਹੀ ਲੱਗਦਾ, ਆਪੋ ਆਪਣੀ ਚਰਾਈ ਹੁੰਦੀ ਹਰ ਬੰਦੇ ਦੀ, ਉੱਕਾਂ ਚੱਲ ਪਸ਼ੂ ਖਾ ਲੈਂਦੇ ਨੇ।
ਹੂੰ।
ਜ਼ਿਆਦਾਤਰ ਆਹ ਦਿਨਾਂ 'ਚ ਬੱਕਰੀ ਲਿੱਸੀ ਰਹਿਣ ਦਾ ਕਾਰਨ ਇਹੀ ਹੈ ਵੀ ਬੇਆਰਾਮੀ ਪਸ਼ੂ ਨੂੰ ਵੱਧ ਰਹਿੰਦੀ ਆ, ਉਹਦੇ ਕਰਕੇ ਪਸ਼ੂ ਲਿੱਸਾ ਹੁੰਦਾ ਆਹ ਦਿਨਾਂ 'ਚ।
ਠੀਕ ਹੈ। ਵੀ ਜਦੋਂ ਘਰੋਂ ਕੱਢਣੀਆਂ ਨੇ ਤਾਂ ਇਹਨਾਂ ਨੂੰ ਕਿਹੜਾ ਆਰਾਮ ਕਰਾਓ ਬਾਹਰੇ ਕਿਤੇ ਸੁੱਕੀ ਜਗ੍ਹਾ ਤੇ ਲਿਜਾ ਕੇ ਨਾ।
ਹਾਂ, ਆਰਾਮ ਕਰਦੀਆਂ ਵੀਰੇ ਘਰੋਂ ਆ ਕੇ ਤਾਂ। ਹਾਂ ਵੀਰੇ, ਰਾਤ ਨੂੰ ਮੱਛਰ ਕੰਤਾਈ ਜਾਂਦਾ ਯਾਰ, ਘਰੇ ਆ ਕੇ ਤਾਂ, ਬਾਹਰੇ ਆ ਕੇ ਤਾਂ ਫਿਰ ਆਰਾਮ ਹੀ ਕਰਦੀਆਂ ਨੇ ਵੀਰੇ।
ਹੂੰ। ਵੀ ਜਦੋਂ ਬਾਹਰੇ ਆ ਗਏ ਇਹਨਾਂ ਨੂੰ ਧੂਈ ਲਾ ਦਿਓ, ਜਿਵੇਂ ਆ ਬਾਈਆਂ ਦੀ ਲਾਈ ਹੋਈ ਆ ਬਾਈ, ਤੇ ਇੱਥੇ ਫਿਰ ਮੱਖੀ ਮੱਛਰ ਨਹੀਂ ਆਉਂਦਾ ਹਨਾ।
ਹਾਂ ਵੀਰੇ, ਕਿਤੇ ਵਧੀਆ ਸੁੱਕੀ ਜਗ੍ਹਾ ਤੇ ਬੈਠੀਆਂ ਰਹਿਣ, ਤਿੰਨ ਸਾਢੇ ਤਿੰਨ ਵਜੇ ਆਪ ਆਰਾਮ ਕਰਕੇ। ਹਾਂ ਵੀਰੇ, ਹਾਂ
ਫਿਰ ਹੁਣ ਹੁਣ ਚਾਰਨ ਲੱਗੋਗੇ ਤੁਸੀਂ ਅਸਲ
ਹਾਂ ਹੁਣ ਚਾਰਾਂ ਵੀਰੇ, ਸਾਢੇ ਤਿੰਨ ਵਜੇ ਤੋਂ ਬਾਅਦ ਚੋਗਣੀਆਂ ਬਸ ਹੁਣ ਦੋ ਤਿੰਨ ਘੰਟੇ।
ਇੰਨੇ ਬਾਅਦ ਘਰੇ ਜਾਣ ਦਾ ਟਾਈਮ ਹੋ ਜੂ ਨਾ।
ਘਰੇ ਜਾ ਕੇ। ਹਾਂ ਵੀਰੇ, ਘਰੇ ਜਾ ਕੇ ਫਿਰ ਦਾਣੇ ਪਾ ਦਿੰਦੇ ਆ।
ਘਰੇ ਜਾ ਕੇ ਕੀ ਖੁਰਾਕ ਪਾਉਂਦੇ ਇਹਨਾਂ ਨੂੰ?
ਖੁਰਾਕ ਵੀਰੇ ਮੱਕੀ, ਕਣਕ, ਛੋਲਿਆਂ ਦਾ ਛਿਲਕਾ।
ਹੂੰ। ਤੇ ਰੂਟੀਨ ਬਸ ਚਰਾਈ ਦਾ ਇਹੀ ਹੁੰਦਾ ਗਰਮੀਆਂ ਦਾ ਹਨਾ।
ਹਾਂ, ਇਹੀ ਹੁੰਦਾ ਵੀਰੇ। ਹਾਂ ਹਾਂ ਵੀਰੇ,
ਤੇ ਸਿਆਲਾਂ 'ਚ ਬਾਈ ਠੰਡ ਕਿੰਨੀ ਕੁ ਮੰਨਦੀਆਂ ਨੇ ਇਹ?
ਠੰਡ ਨਹੀਂ ਵੀਰੇ ਨਹੀਂ ਜ਼ਿਆਦਾਤਰ ਮੰਨਦੀ ਬੱਕਰੀ। ਜਿਹੜੀ ਕੋਈ ਗੱਭਣ ਬੱਕਰੀ ਹੁੰਦੀ ਉਹਦਾ ਠੰਡ ਮੰਨਦੀ ਨਹੀਂ, ਸੂਈ ਹੋਈ ਬੱਕਰੀ ਠੰਡ ਮੰਨਦੀ ਹੁੰਦੀ ਵੀਰੇ।
ਅੱਛਾ, ਠੀਕ ਹੈ।
ਹਾਂ,
ਤੇ ਬਾਈ ਦੁੱਧ ਕਿਹੜੀ ਰੁੱਤ 'ਚ ਵੱਧ ਦਿੰਦੀਆਂ ਨੇ ਬੱਕਰੀਆਂ?
ਦੁੱਧ ਵੀਰੇ ਬੱਕਰੀ ਹੁੰਦੀ ਹੁੰਦੀ ਹਾੜ ਚ ਫੱਗਣ ਚ ਤੋਂ ਲੈ ਕੇ ਵੀਰੇ ਆਹ ਹਾੜ ਦੇ ਮਹੀਨੇ ਤੱਕ ਵੀਰੇ।
ਅੱਛਾ।
ਹਾਂ ਵੀਰੇ, ਕਣਕਾਂ ਦੇ ਵੱਢ
ਜਦ ਤੱਕ ਆਪਣੇ ਕਣਕਾਂ ਵੱਢ ਕੇ ਰਹਿੰਦੇ ਨੇ,
ਹੂੰ।
ਹੁੰਦੇ ਜਿੰਨਾ ਟਾਈਮ ਵੀਰੇ ਜੀਰੀ ਨਹੀਂ ਲੱਗਦੀ ਉਨਾ ਟਾਈਮ ਦੁੱਧ ਦੇਣਾ ਇਹਨਾਂ ਨੇ।
ਦਾਣਾ ਹੁੰਦਾ ਗਾ।
ਤੇ ਤੁਸੀਂ ਕਿਹੜੀ ਰੁੱਤ 'ਚ ਸੂਆ ਲੈਂਦੇ ਹੁੰਦੇ ਹੋ ਬੱਕਰੀਆਂ ਦਾ ਬਾਈ?
ਅਸੀਂ ਵੀਰੇ ਪਹਿਲੇ ਦੂਜੇ ਮਹੀਨੇ 'ਚ ਜ਼ਿਆਦਾ ਸਵਾਉਣੇ, ਜਨਵਰੀ ਫਰਵਰੀ।
ਅੱਛਾ, ਵੀ ਮੰਨ ਕੇ ਲੋਹੜੀ ਵਾਲੇ।
ਹਾਂ, ਲੋਹੜੀ ਤੋਂ ਬਾਅਦ ਬਸ ਸੂਣ ਲੱਗ ਜਾਂਦੀਆਂ
ਹਾਂ, ਜਨਵਰੀ ਫਰਵਰੀ 'ਚ ਵੀਰੇ।
ਫਿਰ ਉਹਦਾ ਕੀ ਕਾਰਨ ਆ ਬਾਈ ਜਿਹੜਾ ਤੁਸੀਂ ਉਦੋਂ ਸਵਾਉਂਦੇ ਹੋ?
ਬੱਕਰੀਆਂ।
ਉਹਦਾ ਵੀਰੇ ਜਦੋਂ ਠੰਡ ਘੱਟ ਜਾਂਦੀ ਆ, ਬੱਚੇ ਪਲ ਜਾਂਦੇ ਆ, ਚਰਨ ਨੂੰ ਆਮ ਹੁੰਦਾ, ਬੱਕਰੀ ਦੁੱਧ ਵਧੀਆ ਦਿੰਦੀ ਆ ਵੀਰੇ।
ਹੂੰ। ਤੇ ਨਾਲੇ ਕਹਿੰਦੇ ਬਾਈ ਬੱਚੇ ਵੀ ਆਹ ਮਹੀਨੇ ਦੇ ਵਧੀਆ ਪਾਲਦੇ ਆ, ਕੱਤੇ ਦੇ, ਅੱਸੂ ਕੱਤੇ ਦੇ।
ਨਹੀਂ ਨਹੀਂ ਵੀਰੇ, ਆਹ ਮਹੀਨੇ ਦੀ ਨਹੀਂ, ਜਾਂ ਫਿਰ ਪਾਲਣਗੇ ਵੀਰੇ ਦੀਵਾਲੀ ਟਾਈਮ ਦਸਵੇਂ ਮਹੀਨੇ।
ਹਾਂ, ਅੱਸੂ ਕੱਤੇ ਦੇ ਵੀ ਕਹਿੰਦੇ ਉਹ ਵਧੀਆ ਪਾਲਦੇ ਹੁੰਦੇ ਆ।
ਹਾਂ ਵੀਰੇ, ਹਾਂ ਉਹ ਬੱਚੇ ਪਾਲਦੇ ਵੀਰੇ ਕੱਤੇ ਦੇ ਮਹੀਨੇ।
ਫਿਰ ਬਾਈ ਉਦੋਂ ਦੁੱਧ ਨਹੀਂ ਗਰਮ ਹੁੰਦਾ?
ਨਹੀਂ ਵੀਰੇ, ਗਰਮ ਨਹੀਂ ਹੁੰਦਾ ਵੀਰੇ।
ਉਹ ਕਿਹੜੇ ਰੁੱਤ 'ਚ ਹੁੰਦਾ ਦੁੱਧ ਗਰਮ ਮੇਮਣਿਆਂ ਨੂੰ?
ਉਹਦਾ ਦੁੱਧ ਵੀਰੇ ਗਰਮ ਆਈ ਹਾੜੀ ਚ ਹੁੰਦਾ, ਜਿਹੜੀ ਬੱਕਰੀ ਆਪਣੀ ਹਾੜੀ ਚ ਹੁੰਦੀ ਆ ਕਣਕ ਦੀ ਵਾਢੀ ਟਾਈਮ ਵੀਰੇ ਜ਼ਿਆਦਾ ਦੁੱਧ ਗਰਮ ਹੁੰਦਾ।
ਹੂੰ। ਅੱਛਾ, ਉਦੋਂ ਗਰਮ ਹੁੰਦਾ, ਉਦੋਂ ਵਾਲਾ ਮੇਮਣਾ ਔਖਾ ਪਾਲਦਾ।
ਹਾਂ ਔਖਾ ਪਾਲਦਾ ਵੀਰੇ, ਪਾਲਤਾ ਜਾਂਦਾ ਨਹੀਂ ਕਿ ਖੇਚਲਾ ਕਰਨੀ ਪੈਂਦੀ ਆ ਵੀਰੇ।
ਉਦੋਂ ਵੀ ਜਿਹੜੇ ਬੰਦੇ ਦਾ ਇਹ ਕੰਮ ਕਰਦੇ ਆ ਤਜਰਬਾ, ਉਹਦਾ ਪਾਲ ਲੈਣਗੇ, ਵੀ ਨਵਾਂ ਬੰਦਾ ਨਹੀਂ ਪਾਲ ਸਕਦਾ।
ਹਾਂ, ਜਿਹੜਾ ਤਜਰਬਾ ਵੀਰੇ ਉਹ ਬੰਦਾ ਦਾ ਪਾਲ ਲੈਂਦਾ। ਹਾਂ ਹਾਂ ਵੀਰੇ।
ਹੂੰ। ਤੇ ਬਈ ਆਹ ਲੋਹੀਆਂ ਪੱਠਾਂ ਵੀ ਨੇ, ਨਾਗਰੀਆਂ ਜੀਆਂ, ਤੇ ਇਹ ਵੀ ਕਰਦੀਆਂ ਨੇ ਬਈ।
ਹਾਂ ਵੀਰੇ। ਹਾਂ ਵੀਰੇ, ਘਰ ਦੀ ਨੇ।
ਬਾਈ ਜਿਵੇਂ ਤੁਹਾਡੇ ਲਵੇ ਹਨਾ ਮੈਕਸਿਮਮ ਸਾਰੇ ਰੰਗ ਹੀ ਨੇ, ਚਿੱਟੇ ਵੀ ਨੇ, ਸ਼ੇਰੇ ਵੀ ਨੇ ਹਨਾ, ਕਾਲੇ ਵੀ ਨੇ, ਲੋਹੇ ਵੀ ਨੇ।
ਹਾਂ ਵੀਰੇ।
ਫਿਰ ਇਹ ਕਿਵੇਂ ਬਾਈ ਬੱਕਰਾ ਵੀ ਰੰਗ ਸਾਰੀ ਕੱਢਦਾ ਸੀ ਉਹ?
ਨਹੀਂ ਨਹੀਂ ਵੀਰੇ, ਬੱਕਰੀਆਂ ਆਪੋ ਆਪਦੇ ਤੇ ਲੈ ਜਾਂਦੀਆਂ ਨੇ ਬੱਚੇ, ਸਾਨੂੰ ਰੰਗ ਦਾ ਕੋਈ ਚੱਕਰ ਨਹੀਂ ਵੀਰੇ, ਕੁਆਲਿਟੀ ਵਧੀਆ ਹੋਣੀ ਚਾਹੀਦੀ ਆ।
ਹੂੰ।
ਜਿਵੇਂ ਹੁਣ ਆਹ ਪਾਠਾ ਬਾਈ, ਆਹ ਬੱਕਰੀ ਦੀ ਆ।
ਅੱਛਾ। ਹੂੰ।
ਇਹ ਆਹੀ ਬੱਕਰੀ ਦੀ ਆ ਵੀਰੇ।
ਅੱਛਾ, ਇਹ ਬੱਕਰੀ ਦੀ ਆ।
ਹਾਂ,
ਇਹਨੇ ਇੱਕ ਤੇ ਉਹ ਸ਼ੇਰਿਆਂ ਵਾਂਗੂ ਦੇਤੇ, ਉਹ ਦੂਜੇ ਆਪਣੇ ਡੱਬੇ ਦੇਤੇ ਹਨਾ।
ਐਤਕੀ ਉਹ ਡੱਬੇ ਦੇ ਤੇ ਵੀਰੇ, ਪਹਿਲਾਂ ਦੀ ਆਹ ਇੱਕ ਇੱਕ ਪੱਠ ਹੋਰ ਫਿਰਦੀ ਆ ਵੀਰੇ ਇਹਦੀ, ਉਹ ਲੋਹੀ ਆ।
ਅੱਛਾ,
ਹਾਂ, ਉਹ ਵੀ ਦਿਖਾ ਦਿੰਦੇ ਆ ਵੀਰੇ।
ਠੀਕ ਹੈ।
ਸੁਬਾਹ ਨੂੰ ਲੋਹੀ ਪੱਠ ਲਿਆਈ,
ਤੇ ਬਾਈ ਪੱਠਾ ਫਿਰ ਵੇਚ ਬੂਚ ਦਿੰਦੇ ਹੋ ਕਿ ਰੱਖੀ ਰੱਖਦੇ ਹੋ ਘਰੇ?
ਵੇਚ ਵੀ ਦਿੰਦੇ ਆ ਵੀਰੇ, ਰੱਖਦੇ ਵੀ ਆ।
ਬਰੀਡਰ ਬੱਕਰਾ ਨਹੀਂ ਹੈਗਾ ਮਾਲ 'ਚ?
ਹੈਗੇ ਵੀਰੇ ਘਰੇ ਆ ਦੋ ਨੇ।
ਘਰੇ ਰੱਖਦੇ ਹੁੰਦੇ ਉਹਨਾਂ ਨੂੰ?
ਹਾਂ, ਘਰੇ ਰੱਖਦੇ ਆ ਵੀਰੇ।
ਕਿਉਂ ਬਾਈ?
ਉਹ ਵੀਰੇ ਯਾਰ ਬਾਹਰੇ ਨਾ ਤਾਂ ਆਪ ਚਰਦੇ ਨਾ ਬੱਕਰੀਆਂ ਨੂੰ ਚਰਨ ਦਿੰਦੇ, ਬਾਕੀ ਆ ਪੱਠਾਂ ਨੀ ਯਾਰ ਕੱਦ ਕਰਦੀਆਂ ਹੈਗੀਆਂ, ਕ੍ਰਾਸ ਕਰ ਦਿੰਦੇ ਨੇ, ਛੋਟੀਆਂ ਪੱਠਾਂ ਬੋਲ ਪੈਂਦੀਆਂ ਜਦੋਂ।
ਅੱਛਾ, ਠੀਕ ਆ। ਬਾਈ ਤੁਹਾਡੀਆਂ ਬੱਕਰੀਆਂ ਦੇ ਕੱਦ ਮੈਨੂੰ ਲੱਗਦਾ ਉਨਤਾਲੀ ਕੁ ਇੰਚ ਦੇ ਕਰੀਬ ਹੈਗੇ ਨਾ ਸਾਰੀਆਂ ਦੇ।
ਹਾਂ, ਅਠੱਤੀ ਉਨਤਾਲੀ ਚਾਲੀ ਇੰਚ ਤੱਕ ਆਈਆਂ ਵੀਰੇ।
ਤੇ ਜਿਵੇਂ ਬਾਈ ਪਹਿਲਾਂ ਬੱਕਰੀਆਂ ਹੁੰਦੀਆਂ ਸੀ ਉਹਨਾਂ ਦੇ ਹੋ ਹੋ ਜਾਂਦੇ ਸੀ ਚਾਲੀ ਤੋਂ?
ਹੁੰਦੇ ਸੀ ਵੀਰੇ ਪਹਿਲਾਂ ਤਾਂ ਇਦੋਂ ਹੀ ਵੱਡੀਆਂ ਹੁੰਦੀਆਂ ਸੀ ਵੀਰੇ, ਜਦੋਂ ਖੁਰਾਕ ਹੁੰਦੀ ਸੀ ਬਾਹਰੇ ਚਰੇ ਆਮ ਹੁੰਦੇ ਸੀ ਵੀਰੇ।
ਅੱਛਾ। ਹੂੰ।
ਹੁਣ ਤਾਂ ਬੱਕਰੀ ਜ਼ਿਆਦਾਤਰ ਵੀਰੇ ਘਰ ਦੇ ਘਰ ਦੇ ਸਿਰ ਤੇ ਹੀ ਆ।
ਅੱਛਾ, ਵੀ ਜਿੰਨੀ ਖੁਰਾਕ ਘਰੇ ਪਾਵਾਂਗੇ ਬਸ ਉਹੀ ਆ।
ਹਾਂ ਹਾਂ ਵੀਰੇ, ਬਾਹਰ ਤਾਂ ਇੱਕ ਐਂ ਹੁੰਦਾ ਯਾਰ ਵੀਰੇ ਟਾਈਮ ਪਾਸ ਆ।
ਠੀਕ ਆ। ਇਹ ਕਿਹੜੇ ਦੀ ਆ?
ਇਹ ਵੀ ਵੀਰੇ ਆਪਣੇ ਘਰ ਦੇ ਬੱਕਰੀ ਤੋਂ ਇਹਨਾਂ ਦਾ ਬਾਪ ਘਰੇ ਆ ਬਾਈ।
ਅੱਛਾ, ਘਰੇ ਆ।
ਹਾਂ, ਲੋਹੇ ਨੇ ਵੀਰੇ ਦੋਨੋਂ।
ਬਾਪ ਕਿਹੜੇ ਰੰਗ ਦਾ ਬਾਈ ਇਹਨਾਂ ਦਾ? ਲੋਹੇ।
ਹਾਂ ਵੀਰੇ।
ਅੱਛਾ, ਲੋਹੇ।
ਹਾਂ ਵੀਰੇ,
ਬਾਈ ਜ਼ਿਆਦਾਤਰ ਸ਼ੌਂਕ ਕਿਹੜੀਆਂ ਦਾ ਫਿਰ, ਲੋਹੀਆਂ ਦਾ, ਕਾਲੀਆਂ ਦਾ ਜਾਂ ਸੇਰੀਆਂ ਦਾ?
ਲੋਹੀਆਂ ਕਾਲੀਆਂ ਵੀਰੇ, ਭੂਰੀਆਂ।
ਪੂਰੀਆਂ।
ਹਾਂ ਵੀਰੇ।
ਇਹੀ ਸ਼ੌਂਕ ਕਰਦੇ ਆ।
ਹਾਂ
ਮੇਲਿਆਂ ਮੂਲਿਆਂ ਤੇ ਜਾਂਦੇ ਹੋ ਬਾਈ ਫਿਰ?
ਹਾਂ ਵੀਰੇ, ਜਾਂਦੇ ਮੇਲਿਆਂ ਤੇ।
ਠੀਕ ਹੈ। ਮੇਲੇ ਕਿਹੜੇ ਦੇਖਦੇ ਹੋ ਬਾਈ ਫਿਰ ਜ਼ਿਆਦਾਤਰ?
ਮੇਲੇ ਵੀਰੇ ਜਰਗ, ਕਲਰਕੋਟ, ਇੰਦਗੜ੍ਹ, ਆਹੀ ਤਿੰਨ
ਹੂੰ। ਹੂੰ। ਠੀਕ ਹੈ।
ਸਪਾਰ ਆ ਕੇ ਜਿਵੇਂ ਆਪਣੇ ਮੂਹਰੇ ਸਪਾਰ ਦੇ ਮੇਲੇ 'ਚ ਵੀ ਜਾਵਾਂਗੇ,
ਚਾਰ ਮੇਲੇ ਦੇਖਦੇ ਵੀਰੇ, ਸਪਾਰ ਬਸ।
ਹੂੰ।
ਕਾਲੇ ਕਹਿੰਦੇ ਮੇਲਾ ਹੋ ਗਿਆ।
ਅੱਛਾ, ਉੱਥੇ ਵੀ ਜਾਂਦੇ ਹੋ।
ਹਾਂ ਵੀਰੇ।
ਹਾਂ, ਜਿਹੜੇ ਨਾਮੀ ਨਾਮੀ ਮੇਲੇ ਨੇ ਆਪਣੇ, ਸਾਰੇ ਮੇਲਿਆਂ 'ਚ ਜਾਂਦੇ ਆ ਬਈ ਆਪਾਂ।
ਲੈ ਬਾਈ, ਜੇ ਤੁਹਾਨੂੰ ਆਹ ਬੱਕਰੀਆਂ ਦੇ ਗਾਨੀਆਂ ਗੁੰਨੀਆਂ ਪਾ ਕੇ ਨਾ, ਝੋਲੇ ਝਾਲੇ ਪਾ ਕੇ ਦਿਖਾਈਆਂ ਹੁੰਦੀਆਂ, ਇਹੀ ਚਾਲੀ ਤੋਂ ਪਲੱਸ ਲੱਗਦੀਆਂ ਨਾ ਬਾਈ।
ਹਾਂ ਵੀਰੇ, ਲੱਗਦੀ
ਇਹ ਇਹ ਕੀ ਫਰਕ ਪੈ ਜਾਂਦਾ ਬਾਈ ਗਾਨੀ ਪਾਉਣ ਨਾਲ ਯਾਰ?
ਵੀਰੇ। ਹਾਰ ਸ਼ਿੰਗਾਰ ਦਾ ਹਾਰ ਸ਼ਿੰਗਾਰ ਆ ਯਾਰ, ਸ਼ਿੰਗਾਰ ਨਾਲ ਪਸ਼ੂ ਵਧੀਆ ਲੱਗਣ ਲੱਗ ਜਾਂਦਾ।
ਅੱਛਾ। ਹੂੰ। ਤੇ ਜਿਹੜਾ ਬਾਈ ਬੱਕਰਾ ਹੁਣ ਰੱਖਣਾ ਤੁਸੀਂ ਮਾਲ ਦੇ ਵਿੱਚ ਹੈਗਾ ਉਹ ਇਸ ਟਾਈਮ?
ਹਾਂ ਵੀਰੇ, ਉਹ ਛੋਟਾ ਬੱਚਾ ਰੱਖਿਆ ਇਸ ਵਾਰ।
ਅੱਛਾ, ਉਹੀ ਜਿਹੜਾ ਦਿਖਾ ਕੇ ਹਟਿਆ ਆਪਾਂ ਪਹਿਲਾਂ ਹੈ।
ਹਾਂ, ਉਹ ਡੱਬਾ ਬੱਚਾ ਜਿਹੜਾ ਵੱਡੀ ਬੱਕਰੀ ਸੀ।
ਹੂੰ। ਤੇ ਆਹ ਪੱਠਾ ਕਾਲੇ ਰੰਗ ਦੀ ਬਾਈ ਦੇਖ ਲਓ, ਕੰਨਾਂ ਦੀ ਲੈਂਥ ਲੂੰਥ ਦੇਖ ਲਓ। ਬਾਕੀ ਬਾਈ ਮੈਂ ਜਿਨ੍ਹਾਂ ਦੀ ਵੀਡੀਓ ਬਣਾਉਣਾ ਹੁੰਦਾ ਯਾਰ, ਉਹ ਕੁਆਲਿਟੀ ਪੱਖੋਂ ਬੱਕਰੀਆਂ ਚੰਗੀਆਂ ਹੀ ਹੁੰਦੀਆਂ ਨੇ ਉਹਨਾਂ ਦੀਆਂ।
ਬੱਲੀ ਪੱਠ ਫੜ ਲਿਆ, ਬੱਲੀ ਪੱਠ।
ਆਪਾਂ ਛਾਂਟ ਕੇ ਵੀਡੀਓ ਬਣਾਉਂਦੇ ਆ, ਐਵੇਂ ਨਹੀਂ ਹੈਗਾ ਵੀ ਜਾ ਕੇ ਹਰੇਕ ਦੀ ਵੀਡੀਓ ਬਣਾਤੀ। ਤਾਂ ਬੱਕਰੀਆਂ ਮੈਂ ਥੋੜ੍ਹੀਆਂ ਜਿਹੀਆਂ ਤਾਂ ਘੱਟ ਦਿਖਾਉਣਾ ਹੁੰਦਾ ਵੀ ਗੱਲਾਂ ਬਾਤਾਂ ਆਪਾਂ ਇਹਨਾਂ ਤੋਂ ਸਿੱਖਣ ਨੂੰ ਕੁਛ ਮਿਲ ਜੇ ਤਾਂ ਉਹੀ ਜੀ ਵੀਡੀਓ ਬਣਾਉਂਦੇ ਆ ਬਾਈ ਆਪਾਂ। ਤੇ ਬੱਕਰੀਆਂ ਦਾ ਜੇ ਦਿਖਾਉਣੇ ਨੇ ਸਾਨੂੰ ਕੱਲੀ ਕੱਲੀ ਫੜ ਕੇ ਦਿਖਾ ਦਾਂਗੇ, ਸਾਰੀਆਂ ਚੰਗੀਆਂ ਨੇ ਬਾਈਆਂ ਲਵੇ।
ਤੇ ਬਾਈ ਫਿਰ ਆ ਤੂੰ ਆ ਇਹ ਕਿੰਨਾ ਟਾਈਮ ਰਹਿੰਦਾ ਇਹਨਾਂ ਲਵੇ, ਬੱਕਰੀਆਂ ਲਵੇ?
ਤੂੰ ਆ ਵੀਰੇ ਜਿੰਨਾ ਟਾਈਮ ਬੈਠੇ ਰਹਿਣੇ ਆ, ਕਰੀ ਜਾਂਦੇ ਆ, ਮੱਛਰ ਮੱਖੀ ਤੋਂ ਯਾਰ ਮੱਖ ਮੁੱਖ ਲੜੀ ਜਾਂਦਾ, ਪਤੋ ਕਰ ਦਿੰਦੇ ਆ, ਬਹਿ ਜਾਂਦੀਆਂ ਘੰਟਾ ਆਰਾਮ ਕਰ ਲੈਂਦੀਆਂ ਵੀਰੇ।
ਹੂੰ ਠੀਕ ਹੈ, ਨਹੀਂ ਦੀ ਮੱਖ ਤਪਾਉਂਦਾ ਹਨਾ ਇਹਨਾਂ ਨੂੰ।
ਹਾਂ, ਮੱਖ ਬਹੁਤ ਆ ਵੀਰੇ।
ਹੂੰ ਆਹ ਦੇਖ ਲਓ ਬਾਈ ਲੋਹੀਆਂ ਪੱਠਾਂ ਇਹਨਾਂ ਲਵੇ। ਕਿੰਨੀ ਕਿੰਨੀ ਉਮਰ ਹੋ ਗਈ ਬਾਈ?
ਇਹ ਵੀਰੇ ਦੋ ਦੋ ਦੰਦ ਹੋਈਆਂ ਨੇ।
ਦੋ ਦੋ ਦੰਦ ਹੋਈਆਂ ਨੇ।
ਹਾਂ ਵੀਰੇ,
ਹੂੰ
ਇਹ ਸਾਰੀਆਂ ਘਰ ਦੀਆਂ ਨੇ ਬਈ ਆਪਣੀਆਂ।
ਇਹ ਘਰ ਦੀਆਂ ਨੇ ਵੀਰੇ ਜਿੰਨੀਆਂ ਵੀ ਦਿਖਾਈਆਂ ਨੇ।
ਠੀਕ ਹੈ, ਕੋਈ ਮੁੱਲ ਨਹੀਂ ਲਿਆਂਦੀ ਬਾਈ, ਸਾਰੀਆਂ ਘਰ ਦੀਆਂ ਨੇ। ਤੇ ਬਾਈਆਂ ਲਵੇ ਬਰੀਡਰ ਵੀ ਚੰਗੇ ਨੇ, ਕਿਸੇ ਦਿਨ ਬਰੀਡਰਾਂ ਦੀ ਵੀ ਤੁਹਾਨੂੰ ਦਿਖਾ ਦਾਂਗੇ, ਸ਼ੌਂਕ ਕਰਾ ਦਾਂਗੇ ਇਹਨਾਂ ਦਾ। ਤੇ ਤੇ ਬਾਈ ਹੁਣ ਤੁਹਾਨੂੰ ਦੱਸਦੇ ਆਂ ਵੀ ਜਿਹੜੀ ਗੱਭਣ ਬੱਕਰੀ ਹੁੰਦੀ ਆ ਤਾਂ ਉਹਦਾ ਕਿਵੇਂ ਪਤਾ ਲੱਗਦਾ, ਉਹਦੀ ਪਹਿਚਾਣ ਕੀ ਹੁੰਦੀ ਆ, ਉਹ ਆਪਾਂ ਪੁੱਛਦੇ ਆਂ ਬਾਈ ਤੋਂ। ਕਿਉਂਕਿ ਕਈ ਬਾਈ ਹਨਾ ਮੰਡੀਆਂ 'ਚ ਫਸ ਜਾਂਦੇ ਆ, ਅਗਲਾ ਕਹਿੰਦਾ ਗੱਭਣ ਬੱਕਰੀ ਆ ਤੇ ਉਹ ਨਿਕਲ ਆਉਂਦੀ ਆ ਖਾਲੀ, ਫਿਰ ਔਖਾ ਹੋ ਜਾਂਦਾ, ਰੁਪਈਏ ਵੀ ਲਾਏ ਹੁੰਦੇ ਆ। ਤੇ ਬਾਈ ਗੱਭਣ ਬੱਕਰੀ ਦੀ ਦੱਸੀ ਕੀ ਪਹਿਚਾਣ ਹੁੰਦੀ ਆ?
ਗੱਭਣ ਬੱਕਰੀ ਵੀਰੇ ਜਦੋਂ ਤੋਂ ਇਹ ਗੱਭਣ ਹੋ ਗਈ, ਇਹ ਘੱਟੋ ਘੱਟ ਢਾਈ ਮਹੀਨਿਆਂ ਦੀ ਜਾ ਕੇ ਦੁੱਧ ਘਟਣ ਲੱਗ ਜੂਗੀ, ਭਾਰੀ ਹੋਣ ਲੱਗ ਜੂਗੀ ਵੀਰੇ।
ਠੀਕ ਆ,
ਹਾਂ, ਸਾਢੇ ਤਿੰਨ ਮਹੀਨੇ ਜਾ ਕੇ ਜਮੀ ਇਹ ਦੁੱਧੋਂ ਹਟ ਜਾਂਦੀ ਹੈ ਵੀ।
ਹੁਣ ਆ ਗੱਭਣ ਬੱਕਰੀ ਆਪਣੇ ਲਵੇ।
ਹਾਂ ਵੀਰੇ, ਗੱਭਣ ਆ ਇਹ।
ਠੀਕ ਹੈ, ਤੇ ਇਹ ਵੀ ਮੰਨ ਕੇ ਚੱਲ ਇੱਕ ਤਾਂ ਥੋੜੀ ਜਿਹੀ ਮੋਟੀ ਹੋਊਗੀ, ਇਹ ਫਰਾਕ ਬੱਕਰੀ ਮੋਟੀ ਹੋ ਜਾਂਦੀ ਆ ਬਾਈ।
ਹਾਂ ਵੀਰੇ, ਭਾਰੀ ਹੋਣ ਲੱਗ ਜੂਗੀ। ਹੋ ਜਾਂਦੀਆਂ ਵੀਰੇ, ਬਹੁਤ ਹੁੰਦੀਆਂ। ਫਰਾਕ ਬੱਕਰੀ ਨਿਸ਼ਾਨੀ ਵੀਰੇ ਉਹਦੀ ਪੂੰਛ ਮੋਟੀ ਹੋਊਗੀ।
ਅੱਛਾ, ਜਿਹੜੀ ਫਰਾਕ ਬੱਕਰੀ ਹੋਊ ਉਹਦੀ ਪੂਛ ਮੋਟੀ ਹੋਊ।
ਹਾਂ ਵੀਰੇ, ਹਾਂ ਉਹਦੀ ਪੂੰਛ ਮੋਟੀ ਹੋਊਗੀ।
ਠੀਕ ਹੈ, ਤੇ ਇਹਦਾ ਹੋਰ ਕੀ ਪਹਿਚਾਣ ਹੁੰਦੀ ਆ ਗੱਭਣ ਬੱਕਰੀ ਦੀ, ਕਿਵੇਂ ਪਤਾ ਲੱਗਦਾ ਵੀ?
ਪਹਿਚਾਣ ਬਸ ਵੀਰੇ ਸੂਹ ਢਿੱਲੀ ਕਰਨ ਲੱਗ ਜਾਂਦੀ ਆ ਬਾਥਰੂਮ ਵਾਲੀ ਜਗ੍ਹਾ।
ਹੂੰ
ਬਾਕੀ ਉਹ ਦੁੱਧੋਂ ਹਟ ਜਾਣਾ ਨੇ, ਕੇਰਾਂ ਦੁੱਧੋਂ ਸੁੱਕ ਕੇ ਚੱਡੀ ਸੁੱਕ ਜਾਂਦੀ ਹੈ ਵੀਰੇ ਜਮੀ।
ਹੂੰ
ਇੱਕ
ਅੱਛਾ, ਵੀ ਦੁੱਧ
ਹਾਂ
ਜਦੋਂ ਬੱਕਰੀ
ਸੁਕਾ ਜਾਂਦੀ ਆ।
ਹਾਂ ਵੀਰੇ,
ਗੱਭਣ ਨਿਕਲ ਆਉਂਦੀ ਆ, ਇਹਦੇ ਦੁੱਧ ਦੀ ਜਗ੍ਹਾ ਚੀਪਾ ਬਣ ਜਾਂਦਾ ਥਣਾਂ 'ਚ।
ਹੂੰ
ਚੇਪਾ ਜਿਹਾ ਬਣ ਜਾਂਦਾ ਵੀਰੇ, ਦੁੱਧ ਗਾੜਾ ਗਾੜਾ ਜਿਹਾ ਆਉਣ ਲੱਗ
ਅੱਛਾ,
ਹਾਂ, ਗਾੜਾ ਜਿਹਾ
ਜਾਂਦਾ, ਨੂਨ ਪਾਇਆ
ਹਾਂ
ਨੂਨ ਵਾਂਗ ਹੋ ਜਾਂਦਾ।
ਜਿਹਾ ਹੋ ਜਾਂਦਾ।
ਜਿਵੇਂ ਲਾ ਲਓ ਕਈ ਵਾਰ ਵਿੱਚ ਦੁੱਧ ਹੁੰਦਾ ਪਸ਼ੂਆਂ ਦੇ ਨਾ, ਬਾਈਆਂ ਨੂੰ ਨਹੀਂ ਪਤਾ ਲੱਗਦਾ, ਨਵੇਂ ਬੰਦੇ ਹਨਾ, ਪਤਾ ਨਹੀਂ ਲੱਗਦਾ ਹੈਗਾ ਵੀ ਗੱਭਣ ਬੱਕਰੀ ਕਿਵੇਂ ਆ।
ਹਾਂ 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 ਹਾਂ
ਇਹ ਧਾਰ ਮਾਰ ਕੇ ਦੇਖ ਲਾਵੇ ਹੱਥ ਦੇ ਵੀ, ਜਿਹੜਾ ਚੀਪਾ ਬਣਦਾ ਸਮਝ ਲੈ ਵੀ ਗੱਭਣ ਆ ਬੱਕਰੀ ਦੋ ਢਾਈ ਦੋ ਢਾਈ ਮਹੀਨਿਆਂ ਦੀ।
ਹਾਂ ਠੀਕ ਆ। ਹੁਣ ਇਹਦਾ ਇਹਦਾ ਬਣਨ ਲੱਗ ਗਿਆ,
ਹਾਂ ਵੀਰੇ, ਤਾਂ ਹਟ ਗਿਆ, ਸੁੱਕਾ ਹੀ ਨਾ ਸਾਨੂੰ ਹੁਣ ਇਹ ਨਹੀਂ ਦੁੱਧ ਇਹ।
ਹਾਂਜੀ ਵੀਰੇ,
ਇਹਦਾ ਸੁੱਕ ਗਈ ਦੁੱਧ।
ਹਾਂ ਵੀਰੇ,
ਤੇ ਬਾਕੀ ਉਹ ਇੱਕ ਢਿੱਡ ਜਿਹਾ ਫੜ ਕੇ ਦੇਖਦੇ ਹੁੰਦੇ ਆ ਬਾਈ, ਉਹ ਕਿਵੇਂ ਦੇ ਚੈੱਕ ਕਰਦੇ ਆ?
ਤਿੰਨ ਕੁ ਮਹੀਨੇ ਜਾ ਕੇ ਸਾਢੇ ਤਿੰਨ ਮਹੀਨੇ ਸੁੱਕ ਜਾਂਦੀ।
ਇਹ ਵੀਰੇ ਯਾਰ ਆਪੋ ਆਪਦੇ ਤਜਰਬੇ ਨੇ, ਕੋਈ ਕਿਵੇਂ ਦੇਖਦਾ ਕੋਈ ਕਿਵੇਂ। ਹਾਂ ਨਹੀਂ ਵੀਰੇ, ਅਸੀਂ ਹੁਣ ਬੱਚਾ ਤਾਂ ਹੱਥ ਨੂੰ ਲੱਗਦਾ ਵੀਰੇ, ਵੈਸੇ ਉੱਕਣ ਵੀ।
ਅੱਛਾ, ਵੀ ਤੁਸੀਂ ਨਹੀਂ ਕਿਤੇ ਉਵੇਂ ਦੇਖੀ, ਤੁਸੀਂ ਤਾਂ ਐਂ ਦੇਖ ਕੇ ਹੀ ਦੱਸ ਦਿੰਦੇ ਹੋ।
ਹਾਂ ਲੱਗਦਾ ਹੁੰਦਾ ਬੱਚਾ ਹੱਥ ਨੂੰ ਲੱਗਣ ਲੱਗ ਜਾਂਦਾ ਵੀਰੇ।
ਅੱਛਾ, ਉਹ ਐਂ ਚੱਕ ਕੇ ਦੇਖ ਲੈਂਦੇ ਹਨਾ। ਹੂੰ ਤੇ ਬੱਕਰੀ ਬਾਈ ਸੂੰਦੀ ਆ ਉਹ ਪੰਜ ਮਹੀਨੇ ਪੰਜ ਦਿਨਾਂ ਤੇ ਹਨਾ।
ਹਾਂ ਵੀਰੇ, ਪੰਜ ਮਹੀਨੇ ਪੰਜ ਚਾਰ ਦਿਨ ਕਰ।
ਹੂੰ ਠੀਕ ਹੈ। ਤੇ ਬਾਈ ਬੱਕਰੀ ਗੱਭਣ ਸੀ, ਇਹ ਘਰ ਵਾਲੇ ਬੋਕ ਤੇ ਗੱਭਣਾ।
ਹਾਂ ਵੀਰੇ, ਆਪਣੇ ਘਰ ਦੇ ਬੱਕਰੇ ਗੱਭਣੇ ਪਲੂਣੇ ਸੂਣਾ ਵੀਰੇ।
ਹੂੰ ਫਿਰ ਬਾਈ ਬੱਚੇ ਬੁੱਚੇ ਬੱਕਰੇ ਬੁੱਕਰੇ ਸੇਲ ਕਰ ਦਿੰਦੇ ਹੋ ਮੇਮਣੇ?
ਹਾਂ ਵੀਰੇ, ਸੇਲ ਕਰਦੇ ਆ ਬੱਚੇ ਵੀਰੇ।
ਠੀਕ ਹੈ। ਤੇ ਬਾਕੀ ਬਾਈ ਬਰੀਡ ਬਾਈਆਂ ਦੀ ਸਾਰੀ ਚੰਗੀ ਆ, ਤਾਂ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਤੇ ਕਿਸੇ ਦਿਨ ਆਪਾਂ ਫੇਰ ਆਵਾਂਗੇ, ਬਾਈਆਂ ਦੇ ਬਰੀਡਰ ਦਿਖਾ ਦਾਂਗੇ ਬਾਈ ਤੁਹਾਨੂੰ ਵੀ ਕਹੇ ਜੇ ਨੇ। ਤੇ ਬਾਕੀ ਵੀਡੀਓ ਦੱਸਿਓ ਬਾਈ ਕਿਵੇਂ ਲੱਗੀ, ਤੇ ਇੱਕ ਕਮੈਂਟ ਕਰ ਦਿਆ ਕਰੋ ਵੀ ਆਪਾਂ ਗਾਹਾਂ ਕਿਹੜੇ ਟੌਪਿਕ ਤੇ ਵੀਡੀਓ ਬਣਾਈਏ, ਤਾਂ ਬਾਈ ਪਤਾ ਲੱਗ ਜਾਂਦਾ ਹਨਾ ਵੀ ਆਹ ਚੀਜ਼ ਦੀ ਲੋੜ ਆ ਤੁਹਾਨੂੰ ਵੀਡੀਓ ਦੀ, ਤਾਂ ਆਪਾਂ ਉਹੀ ਵੀਡੀਓ ਬਣਾ ਦਿਆ ਕਰਾਂਗੇ। ਤੇ ਬਾਈ ਨੰਬਰ ਦੱਸਿਓ ਤੁਹਾਡਾ।
ਨੰਬਰ ਵੀਰੇ ਬਾਹਠ ਤਿੰਨ ਸੌ ਇਕਾਨਵੇਂ ਛਿਆਲੀ ਪੰਜ ਸੌ।
ਠੀਕ ਆ, ਜੇ ਵਿੱਚੋਂ ਬਾਈ ਕੋਈ ਇੱਕ ਅੱਧਾ ਨਗ ਕੋਈ ਬੰਦਾ ਮੰਗੇ ਤਾਂ ਦੇ ਦੋਗੇ?
ਹਾਂ ਵੀਰੇ, ਦੇ ਦਾਂਗੇ।
ਠੀਕ ਆ ਬਾਈ, ਨਗ ਮਿਲ ਜੂਗਾ ਤੁਹਾਨੂੰ। ਤੇ ਨੰਬਰ ਆਪਾਂ ਇੱਕ ਵਾਰੀ ਫੇਰ ਪੁੱਛ ਲੈਂਦੇ ਆ।
ਬਾਹਠ ਤਿੰਨ ਸੌ ਇਕਾਨਵੇਂ ਛਿਆਲੀ ਪੰਜ ਸੌ।
ਠੀਕ ਆ, ਤੇ ਏਰੀਆ ਬਈ ਆਪਣਾ ਰਹਿ ਗਿਆ ਨਾਭਾ ਹਨਾ।
ਹਾਂ ਵੀਰੇ, ਨਾ ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਵੀਰੇ, ਪਿੰਡ ਮੱਲੇਵਾਲ।
ਠੀਕ ਆ, ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਵੀਰੇ, ਧੰਨਵਾਦ।